ਨਮਸਕਾਰ ਦੋਸਤੋ। ਅੱਜ ਦਾ ਟੌਪਿਕ ਬਹੁਤ ਖਾਸ ਅਤੇ ਬਹੁਤ ਜ਼ਿਆਦਾ ਸੈਂਸਿਟਿਵ ਹੈ, ਖਾਸ ਕਰ ਔਰਤਾਂ ਵਾਸਤੇ, ਕੁੜੀਆਂ ਵਾਸਤੇ ਬਹੁਤ ਜ਼ਿਆਦਾ ਸੈਂਸਿਟਿਵ ਹੈ। ਲੇਕਿਨ ਇਹ ਅੱਜ ਸਮਾਜ ਦੇ ਵਿੱਚ ਜੋ ਵਾਪਰਿਆ ਹੈਗਾ, ਇਹ ਉਹਦੇ ਉੱਤੇ ਹੈ। ਅੱਜ ਦਾ ਟੌਪਿਕ ਉਹਨਾਂ ਔਰਤਾਂ ਲਈ ਹੈ ਜਿਨ੍ਹਾਂ ਨੂੰ ਮਰਦ ਨੇ ਆਪਣੀ ਨਜ਼ਰ ਦੇ ਵਿੱਚ ਗਿਰਾਇਆ ਹੋਇਆ ਹੈ। ਅੱਜ ਦੀ ਇਹ ਵੀਡੀਓ ਉਹਨਾਂ ਔਰਤਾਂ ਦੇ ਦਰਦ ਦੀ ਸਪੋਰਟ ਵਿੱਚ ਹੈ ਜਿਨ੍ਹਾਂ ਉੱਤੇ ਕੁਝ ਘਟੀਆ ਸੋਚ ਦੇ ਮਰਦਾਂ ਵੱਲੋਂ ਉਂਗਲੀ ਉਠਾਈ ਜਾਂਦੀ ਹੈ। ਅੱਜ ਦੀ ਵੀਡੀਓ ਉਹਨਾਂ ਲੋਕਾਂ ਨੂੰ ਮੈਸੇਜ ਹੈ ਜਿਨ੍ਹਾਂ ਨੇ ਔਰਤਾਂ ਨੂੰ ਹਮੇਸ਼ਾ ਆਪਣੇ ਤੋਂ ਨੀਚਾ ਅਤੇ ਕਮਜ਼ੋਰ ਸਮਝਿਆ ਹੈ ਅਤੇ ਹਮੇਸ਼ਾ ਔਰਤ ਨੂੰ ਮੈਂਟਲੀ ਟੌਰਚਰ ਕੀਤਾ ਗਿਆ। ਇਸ ਦੇ ਪਿੱਛੇ ਇੱਕੋ ਕਾਰਨ ਹੈ ਦੋਸਤੋ, ਔਰਤ ਦੀ virginity। ਔਰਤ ਦੀ virginity ਉੱਤੇ ਹਮੇਸ਼ਾ ਸਵਾਲ ਚੁੱਕੇ ਗਏ। ਹਰ ਮਰਦ ਹਮੇਸ਼ਾ ਜਦੋਂ ਕਿਸੇ ਰਿਲੇਸ਼ਨ ਦੇ ਵਿੱਚ ਜਾਂਦਾ ਹੈ, ਖਾਸ ਕੋਈ ਲਾਈਫ ਪਾਰਟਨਰ, ਹਸਬੈਂਡ ਵਾਈਫ ਦੇ ਵਿੱਚ ਜਾਂ ਗਰਲਫਰੈਂਡ ਜਾਂ ਬੁਆਏਫਰੈਂਡ ਦੇ ਵਿੱਚ ਜਾਂਦਾ, ਤਾਂ ਉਹਦੀ ਪਹਿਲੀ ਸੋਚ ਇਹ ਬਣਦੀ ਹੈ ਕਿ ਮੇਰੀ ਪਾਰਟਨਰ ਜਿਹੜੀ ਆ ਉਹ Virgin ਹੈ ਜਾਂ ਨਹੀਂ ਹੈ। ਲੇਕਿਨ ਔਰਤ ਵੱਲੋਂ ਇੱਦਾਂ ਨਹੀਂ ਹੁੰਦਾ। ਔਰਤ ਵੱਲੋਂ ਹੁੰਦਾ ਕਿ ਮੈਂ ਜਿਹਦੇ ਨਾਲ ਰਿਲੇਸ਼ਨ 'ਚ ਜਾ ਰਹੀ ਹਾਂ ਉਹ ਮੇਰਾ ਸਪੋਰਟਿਵ ਹੈ ਜਾਂ ਨਹੀਂ ਹੈ। ਦੋਨਾਂ ਦਾ ਸੋਚ ਦਾ ਫਰਕ ਦੇਖੋ ਕਿੰਨਾ ਹੈ। ਮਰਦ ਦੀ ਸੋਚ ਹਮੇਸ਼ਾ ਇਹੀ ਰਹੀ ਹੈ ਕਿ ਸਰੀਰਕ ਭੁੱਖ ਉਹਨੂੰ ਪਹਿਲਾਂ ਦਿਸਦੀ ਹੈ। ਉਹਨੂੰ ਲੱਗਦਾ ਕਿ ਇਹ ਮੇਰੀ ਪ੍ਰਾਪਰਟੀ ਹੈ। ਉਹ ਕਦੀ ਉਹਦੇ ਮਨ ਨੂੰ ਨਹੀਂ ਜਾਣਦਾ, ਉਹਦੇ ਦਿਲੋਂ ਦਿਮਾਗ 'ਤੇ ਕਦੀ ਨਹੀਂ ਸੋਚਦਾ ਕਿ ਉਹਦਾ ਦਿਲ ਮੇਰੇ ਨਾਲ ਮਿਲਦਾ ਜਾਂ ਮੇਰਾ ਮਨ ਉਹਦਾ ਮਨ ਮੇਰੇ ਨਾਲ ਮਿਲਦਾ ਹੈ ਜਾਂ ਨਹੀਂ ਮਿਲਦਾ। ਇਸ ਕਰਕੇ ਉਹਨੂੰ ਹਮੇਸ਼ਾ ਇਸ ਤੋਹਮਤ ਦਾ ਸਾਹਮਣਾ ਕਰਨਾ ਪੈਂਦਾ ਔਰਤ ਨੂੰ। ਇਸ ਦੇ ਪਿੱਛੇ ਇੱਕੋ ਕਾਰਨ ਹੈ ਕਿ ਔਰਤ ਦੀ ਥੋੜ੍ਹੀ ਜਿਹੀ ਸੋਚ ਇਹ ਹੈ ਕਿ ਉਹ ਆਪਣੇ ਆਪ ਨੂੰ ਹਮੇਸ਼ਾ ਕਮਜ਼ੋਰ ਤੇ ਲਾਚਾਰ ਸਮਝਦੀ ਹੈ, ਜਦ ਕਿ ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ। ਔਰਤ ਦੀ ਸੋਚ ਜਿਹੜੀ ਬਦਲਣੀ ਚਾਹੀਦੀ ਹੈ ਕਿ ਉਹ ਆਪਣੇ ਆਪ ਨੂੰ ਹਮੇਸ਼ਾ ਕੈਪੇਬਲ ਸਮਝੇ ਹਰ ਚੀਜ਼ ਦੇ ਲਈ। ਉਹਨੂੰ ਹੋਣਾ ਚਾਹੀਦਾ ਕਿ ਜਿਸ ਤਰ੍ਹਾਂ ਮੇਰਾ ਹਸਬੈਂਡ ਜਾਂ ਮੇਰਾ ਬੁਆਏਫਰੈਂਡ ਪਾਰਟਨਰ ਆ ਮੇਰਾ, ਮੈਂ ਵੀ ਉਹਦੀ ਪਾਰਟਨਰ ਆ। ਕੋਈ ਉਹਦੇ ਕੋਈ ਪੈਰ ਦੀ ਜੁੱਤੀ ਨਹੀਂ ਹੈ ਜਾਂ ਉਹਦੇ ਕੋਈ ਅੰਡਰ ਕੰਟਰੋਲ 'ਚ ਰਹਿਣ ਵਾਲੀ ਗੱਲ ਕੋਈ ਨਹੀਂ ਹੈ। ਇਹ ਹੈ ਰਿਸ਼ਤਾ ਪਿਆਰ ਦਾ, ਕਿ ਪਿਆਰ ਹੈ ਜਾਂ ਨਹੀਂ ਹੈ। ਇਹ ਚੀਜ਼ ਦਾ ਹਮੇਸ਼ਾ ਆਪਣੀ ਸੋਚ ਬਣਾਉਣੀ ਚਾਹੀਦੀ ਹੈ। ਇਸ virginity ਕਰਕੇ ਔਰਤ ਨੂੰ ਹਮੇਸ਼ਾ ਸ਼ਰਮਿੰਦਾ ਹੋਣਾ ਪਿਆ। ਇਸ ਇੱਕ ਤੋਹਮਤ ਕਰਕੇ ਉਹਨੂੰ ਸਾਰੀ ਜ਼ਿੰਦਗੀ ਮਰਦ ਦੀਆਂ ਨਜ਼ਰਾਂ ਦੇ ਵਿੱਚ ਗਿਰਨਾ ਪੈਂਦਾ।
ਪਰ ਇਹਦੇ ਵਿੱਚ ਹਮੇਸ਼ਾ ਔਰਤ ਦੇ ਮਨ ਵਿੱਚ ਇੱਕ ਖਿਆਲ ਜ਼ਰੂਰ ਆਉਂਦਾ ਕਿ ਮੇਰਾ ਕੀ ਕਸੂਰ ਹੈ, ਕੀ ਸਾਰੀ ਗਲਤੀ ਮੇਰੀ ਹੈ? ਉਹ ਇਸ ਸਵਾਲ ਦੇ ਨਾਲ ਹੀ ਹਮੇਸ਼ਾ ਉਹ ਲਾਚਾਰ ਔਰਤ ਇਸ ਦਰਦ ਨੂੰ ਆਪਣੇ ਮਨ ਉੱਤੇ ਬੋਝ ਚੁੱਕੀ ਫਿਰਦੀ ਆਪਣੀ ਜ਼ਿੰਦਗੀ ਗੁਜ਼ਾਰ ਕੇ ਚਲੇ ਜਾਂਦੀ ਹੈ, ਪਰ ਉਹ ਕਿਸੇ ਨੂੰ ਕੁਝ ਕਹਿ ਨਹੀਂ ਪਾਉਂਦੀ। ਮੈਂ ਅੱਜ ਦੱਸਣ ਜਾ ਰਿਹਾ ਕਿ ਉਸ ਔਰਤ ਦਾ ਕਸੂਰ ਕੀ ਹੈ। ਦੋਸਤੋ, ਉਸ ਦਾ ਸਭ ਤੋਂ ਵੱਡਾ ਕਸੂਰ ਹੈ ਕਿ ਉਹ ਇੱਕ ਮਰਦ ਉੱਤੇ ਵਿਸ਼ਵਾਸ ਕਰ ਬੈਠੀ ਅਤੇ ਉਸ ਦੇ ਝੂਠੇ ਪਿਆਰ ਦੇ ਜਾਲ ਵਿੱਚ ਫਸ ਗਈ। ਉਹ ਔਰਤ ਉਸ ਮਰਦ ਉੱਤੇ ਯਕੀਨ ਕਰਕੇ ਉਸ ਨੂੰ ਆਪਣਾ ਸਭ ਕੁਝ ਲੁਟਾ ਬੈਠੀ, ਉਹਨੂੰ ਆਪਣਾ ਸਭ ਕੁਝ ਦੇ ਬੈਠੀ, ਪਰ ਉਹ ਮਰਦ ਦੀ ਸੋਚ ਤਾਂ ਸਿਰਫ ਉਹਦੇ ਸਰੀਰ ਤੱਕ ਸੀ। ਉਹਨੂੰ ਤਾਂ ਸਿਰਫ ਉਹਦੇ ਸਰੀਰ ਦੇ ਨਾਲ ਭੁੱਖ ਸੀ, ਇਸ ਲਈ ਉਹ ਉਹਨੂੰ ਯੂਜ਼ ਕਰਕੇ ਤੇ ਪਿੱਛੇ ਹਟ ਗਿਆ ਔਰ ਸਾਈਡ ਤੇ ਹੋ ਗਿਆ ਤੇ ਸਾਰੀ ਉਮਰ ਇਹ ਬੋਝ ਔਰਤ ਨੂੰ ਚੱਕਣਾ ਪਿਆ। ਕੀ ਕਦੀ ਮਰਦ ਦੀ ਵੀ virginity ਚੈੱਕ ਕੀਤੀ ਜਾਂਦੀ ਹੈ? ਮੈਂ ਵੀ ਮਰਦ ਹਾਂ, ਮੈਂ ਸਵਾਲ ਉਠਾ ਰਿਹਾ ਤਾਂ ਕੁਝ ਮਰਦਾਂ ਨੂੰ ਤਕਲੀਫ ਵੀ ਹੋਊਗੀ। ਕਦੀ ਮਰਦ ਦੀ virginity ਉੱਤੇ ਔਰਤ ਨੇ ਸਵਾਲ ਚੁੱਕਿਆ ਕਿ ਤੂੰ virgin ਹੈ ਕਿ ਨਹੀਂ ਹੈ? ਨਹੀਂ ਚੁੱਕਿਆ ਕਦੀ, ਕਿਉਂਕਿ ਔਰਤ ਹਮੇਸ਼ਾ ਸਾਥ ਚਾਹੁੰਦੀ ਹੈ ਕਿ ਮੇਰਾ ਜੀਵਨ ਸਾਥੀ ਜੋ ਹੋਵੇ ਉਹ ਹਮੇਸ਼ਾ ਮੇਰਾ ਸਪੋਰਟਿਵ ਹੋਵੇ। ਉਹ ਸਰੀਰ ਤੇ ਜ਼ਿਆਦਾ ਜ਼ੋਰ ਨਹੀਂ ਦਿੰਦੀ ਜਿੰਨਾ ਉਹ ਮਨ ਤੇ, ਆਤਮਾ ਤੇ, ਰੂਹ ਤੇ ਜ਼ੋਰ ਦਿੰਦੀ ਹੈ। ਉਹਦੀ ਸੋਚ ਇਹ ਹੈ। ਅਸੀਂ ਮਰਦ ਆਪਣੇ ਆਪ ਨੂੰ ਬਹੁਤ ਜ਼ਿਆਦਾ ਦੁੱਧ ਦੇ ਧੁਲੇ ਹੋਏ ਸਮਝ ਕੇ ਉਸ ਲਾਚਾਰ ਔਰਤ ਦੇ ਉੱਤੇ ਉਂਗਲੀ ਉਠਾਉਂਦੇ ਹਾਂ। ਮੈਂ ਗਾਰੰਟੀ ਦੇ ਦਿੰਦਾ ਹੈਗਾ ਕਿ 99% ਮਰਦ ਜਿਹੜੇ ਆ ਆਪਣੇ ਇੱਕ ਖਾਸ ਰਿਲੇਸ਼ਨ 'ਚ ਹੁੰਦੇ ਹੋਏ ਵੀ ਨਾਲ ਦੂਸਰੇ ਰਿਲੇਸ਼ਨ ਦੇ ਵਿੱਚ ਹੁੰਦੇ ਆ। ਆਪਣੇ ਆਪ ਨੂੰ ਫਿਰ ਕਿਉਂ ਦੁੱਧ ਦਾ ਧੁਲਿਆ ਸਮਝਿਆ ਜਾਂਦਾ? ਇਹ ਮਰਦਾਂ ਨੂੰ ਵੀ ਆਪਣੇ ਉੱਪਰ ਇਹ ਇੱਕ ਸਵਾਲ ਚੁੱਕਣਾ ਚਾਹੀਦਾ ਖੁਦ ਕਿ ਕੀ ਮੈਂ ਸੱਚਾ ਸੁੱਚਾ ਹਾਂ, ਮੈਂ ਪਵਿੱਤਰ ਹਾਂ, ਕੀ ਮੈਂ ਕਦੀ ਇਸ ਤਰ੍ਹਾਂ ਦੀ ਗਲਤੀ ਕੀਤੀ ਜਾਂ ਨਹੀਂ ਕੀਤੀ?
ਦੋਸਤੋ, ਔਰਤ ਨੂੰ ਕਮਜ਼ੋਰ ਸਮਝ ਕੇ ਉਹਦੇ ਤੇ ਉਂਗਲੀ ਉਠਾ ਦੇਣੀ, ਇਹ ਕੋਈ ਬਹਾਦਰੀ ਵਾਲੀ ਗੱਲ ਨਹੀਂ ਹੈ। ਉਹਦੇ ਜਜ਼ਬਾਤਾਂ ਨੂੰ ਸਮਝਣਾ ਚਾਹੀਦਾ ਕਿ ਉਹਨੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਗਲਤੀ ਕੀਤੀ ਹੋਊਗੀ ਕਿ ਉਹਦੀ virginity ਤੇ ਜਿਹੜਾ ਸਵਾਲ ਚੁੱਕੇ ਗਏ। ਦੇਖੋ, ਜਦੋਂ ਉਹਨੂੰ ਇਸ ਹਾਲਾਤ ਦੇ ਵਿੱਚੋਂ ਗੁਜ਼ਰਨਾ ਪਿਆ ਤਾਂ ਉਦੋਂ ਵੀ ਇੱਕ ਮਰਦ ਹੀ ਸੀ ਜਿਹਨੇ ਉਹਨੂੰ, ਜਿਹੜਾ ਉਹਦੀ ਇਸ ਤੋਹਮਤ ਦਾ ਕਾਰਨ ਬਣਿਆ। ਤੇ ਉਸ ਤੋਂ ਬਾਅਦ ਜਦੋਂ ਉਹ 'ਤੇ ਤੋਹਮਤ ਲਾਉਂਦਾ ਆ ਤਾਂ ਉਹ ਵੀ ਇੱਕ ਮਰਦ ਹੀ ਆ। ਤੇ ਕਸੂਰ ਅਸੀਂ ਫਿਰ ਔਰਤ ਦਾ ਕੱਢੀਏ। ਉਹਦੀ virginity ਨੂੰ ਖਰਾਬ ਕਰਨ ਵਾਲਾ ਵੀ ਮਰਦ ਤੇ ਉਹਦੀ virginity ਤੇ ਸਵਾਲ ਚੁੱਕਣ ਵਾਲਾ ਵੀ ਮਰਦ। ਤੇ ਸਹੀ ਅਸੀਂ ਆਪਣੇ ਆਪ ਨੂੰ ਸਾਬਤ ਕਰਦੇ ਹਾਂ ਤੇ ਔਰਤ ਨੂੰ ਅਸੀਂ ਬੁਰਾ ਬਣਾ ਦਿੰਦੇ ਹਾਂ। ਮਰਦ ਉਹਦੇ ਇਮੋਸ਼ਨਸ ਦੇ ਨਾਲ ਖੇਡਦਾ ਆ, ਉਹਨੂੰ ਇਮੋਸ਼ਨਲ ਬਲੈਕਮੇਲ ਕਰਦਾ ਆ ਤੇ ਉਹ ਆਪਣਾ ਸਭ ਕੁਝ ਲੁਟਾ ਬਹਿੰਦੀ ਹੈ। ਉਹ ਝੂਠੇ ਸੱਚੇ ਵਾਅਦੇ ਕਰਦਾ ਕਿ ਮੈਂ ਤੇਰੇ ਲਈ ਇਹ ਕਰ ਦੂੰਗਾ, ਤੇਰੇ ਲਈ ਉਹ ਕਰ ਦੂੰਗਾ। ਕਈ ਤਰ੍ਹਾਂ ਦੇ ਲਾਲਚ ਦੇ ਕੇ ਉਹ ਉਹਦੇ ਸਰੀਰ ਨੂੰ ਹਾਸਲ ਕਰਦਾ ਹੈ ਤੇ ਬਾਅਦ ਵਿੱਚ ਸਾਰੀ ਉਮਰ ਉਸ ਔਰਤ ਨੂੰ ਉਸ ਦਾ ਕਸੂਰਵਾਰ ਬਣਾਇਆ ਜਾਂਦਾ ਕਿ ਤੇਰੀ ਗਲਤੀ ਹੈ, ਤੂੰ ਇਸ ਤਰ੍ਹਾਂ virgin ਨਹੀਂ ਹੈਗੀ ਤਾਂ ਤੇਰੀ ਗਲਤੀ ਹੈ। ਮਰਦ ਵੀ ਆਪਣੇ ਆਪ ਤੇ ਸਵਾਲ ਚੁੱਕੇ ਕਿ ਮੈਂ ਹੈ ਕਿ ਨਹੀਂ ਹਾਂ। ਪਰ ਨਹੀਂ, ਮਰਦ ਇੱਦਾਂ ਕਰਦਾ ਨਹੀਂ। ਮਰਦ ਔਰਤ ਨੂੰ ਹਮੇਸ਼ਾ ਆਪਣੇ ਨੀਚੇ ਸਮਝਦਾ ਹੈ, ਇਹ ਮੇਰੇ ਤੋਂ ਨੀਚੇ ਹੈ, ਮੈਂ ਕੁਝ ਵੀ ਬਾਹਰ ਕਰ ਸਕਦਾ, ਔਰਤ ਨਹੀਂ ਕਰ ਸਕਦੀ। ਕਿਉਂ ਬਈ? ਉਹ ਸਿਰਫ ਬੱਚੇ ਪੈਦਾ ਕਰਨ ਨੂੰ ਆ। ਸੋ ਇਹ ਉਹਨਾਂ ਖਾਸ ਸੋਚ ਵਾਲੇ ਮਰਦਾਂ ਵਾਸਤੇ ਹੈ ਇਹ ਮੈਸੇਜ ਕਿ ਆਪਣੀ ਸੋਚ ਨੂੰ ਬਦਲ ਦਿਓ ਤੇ ਜੀਵਨ ਬਹੁਤ ਸੌਖਾ ਹੋ ਜਾਏਗਾ। ਤੁਹਾਡਾ ਜਿਹੜਾ ਵਿਆਹੁਤਾ ਜੀਵਨ ਆ, ਜਾਂ ਤੁਸੀਂ ਲਿਵ ਇਨ ਰਿਲੇਸ਼ਨ ਦੇ ਵਿੱਚ ਹੈਗੇ, ਕਿਤੇ ਵੀ ਆ, ਕੁਛ ਵੀ ਆ, ਤੇ ਤੁਹਾਡਾ ਵਧੀਆ ਤੁਹਾਡਾ ਸਾਥ ਨਿਭ ਸਕਦਾ ਆਪਣੇ ਪਾਰਟਨਰ ਦੇ ਨਾਲ। ਨਹੀਂ ਤੇ ਤੁਸੀਂ ਹਮੇਸ਼ਾ ਉਹਨੂੰ ਇੱਕ ਡਰਾ ਕੇ ਆਪਣੇ ਨਾਲ ਰੱਖੋਗੇ, ਹੋਰ ਉਸ ਤੋਂ ਜ਼ਿਆਦਾ ਪਿਆਰ ਤਾਂ ਨਹੀਂ ਲੈ ਸਕਦੇ। ਉਹ ਮਜਬੂਰੀ ਬਸ ਤੁਹਾਨੂੰ ਆਪਣਾ ਬਣਾ ਕੇ ਰੱਖੂਗੀ। ਪਰ ਜੇ ਤੁਸੀਂ ਉਹਨੂੰ ਸੱਚੀ ਆਪਣੇ ਦਿਲ ਤੋਂ ਪਿਆਰ ਕਰੋ ਤਾਂ ਉਹਨੂੰ ਸਰੀਰ ਤੋਂ ਨਾ ਦੇਖੋ, ਉਹਨੂੰ ਉਹਦੇ ਮਨ ਤੋਂ ਦੇਖੋ ਕਿ ਉਹਦਾ ਮਨ ਕਿਸ ਤਰ੍ਹਾਂ ਦਾ ਹੈ, ਉਹ ਤੁਹਾਡੇ ਤੇ ਕਿੰਨਾ ਯਕੀਨ ਕਰਦੀ ਹੈ, ਉਹ ਕਿੰਨਾ ਤੁਹਾਡੇ ਨਾਲ ਸਪੋਰਟਿਵ ਹੈ, ਕੀ ਤੁਸੀਂ ਉਹਦੇ ਨਾਲ ਇੱਦਾਂ ਹੈ? ਸੋ ਦੋਸਤੋ, ਇੱਕ ਔਰਤ ਜਿਹੜੀ ਆ ਉਹਨੂੰ ਜਗ ਜਨਨੀ ਕਿਹਾ ਗਿਆ।
ਤੇ ਆਪਾਂ ਹੀ ਉੱਠ ਕੇ ਮਰਦ ਉਹਦੇ ਉੱਤੇ ਇਦਾਂ ਦੇ ਤੋਹਮਤਾਂ ਨੂੰ ਲਾਈਏ ਤੇ ਫਿਰ ਕਿੰਨੀ ਕੁ ਵਧੀਆ ਗੱਲ ਆ। ਔਰਤ ਦੇ ਰੂਪ ਬਹੁਤ ਹੈਗੇ ਆ, ਔਰਤ ਦੇ ਵਿੱਚ ਬਰਦਾਸ਼ਤ ਕਰਨ ਦੀ ਵੀ ਪਾਵਰ ਬਹੁਤ ਹੈਗੀ ਆ। ਅਗਰ ਬਹੁਤ ਵਾਰੀ ਆਪਾਂ ਇਹ ਦੇਖਿਆ ਵੀ ਹੈ ਕਿ ਕਈ ਮਰਦ ਜਦੋਂ ਬਾਹਰ ਕਿਤੇ ਗਲਤ ਹੋ ਜਾਂਦੇ ਆ ਤੇ ਔਰਤ ਬਹੁਤ ਕੁਝ ਬਰਦਾਸ਼ਤ ਕਰ ਜਾਂਦੀ ਹੈ, ਪਰ ਉੱਥੇ ਜੇ ਔਰਤ ਗਲਤ ਹੋ ਜਾਏ ਤੇ ਮਰਦ ਕਦੀ ਬਰਦਾਸ਼ਤ ਕਰਦਾ ਨਹੀਂ, ਉਹ ਉਹਨੂੰ ਮਾਰਨ ਤੱਕ ਚਲਾ ਜਾਂਦਾ ਕਿ ਮੈਂ ਮਾਰ ਹੀ ਦੇਣਾ ਹੈ। ਇੰਨਾ ਫਰਕ ਆ ਰਿਹਾ, ਇੰਨਾ ਸੋਚ ਦਾ ਫਰਕ ਹੈ। ਔਰਤ ਨੂੰ ਬਹੁਤ ਕੋਮਲ ਬਣਾਇਆ ਰੱਬ ਨੇ, ਉਹਦੇ ਅੰਦਰ ਦਿਲ ਪਾਇਆ ਆ, ਬੰਦੇ ਅੰਦਰ ਜਿਹੜੀ ਆ ਕਾਮੁਕਤਾ ਪਾ ਦਿੱਤੀ ਆ। ਔਰ ਦੋਸਤੋ, ਇੱਕ ਮੈਂ ਹੋਰ ਤੁਹਾਨੂੰ ਥੋੜ੍ਹੀ ਜਿਹੀ ਗੱਲ ਦੱਸਣਾ ਚਾਹੁੰਦਾ ਇਹ ਕਿ ਮਰਦ ਨਾਲੋਂ ਜ਼ਿਆਦਾ ਕਾਮੁਕਤਾ ਜਿਹੜੀ ਆ, ਕਾਮ ਜਿਹੜਾ ਆ ਔਰਤ ਦੇ ਵਿੱਚ ਆ, ਪਰ ਉਹਦੇ ਅੰਦਰ ਉਹਨੂੰ ਸਹਿਣਸ਼ੀਲਤਾ ਵੀ ਬਹੁਤ ਦਿੱਤੀ ਆ ਰੱਬ ਨੇ। ਉਹ ਇਸੇ ਤਰ੍ਹਾਂ ਕਿਸੇ ਅੱਗੇ ਵਿਛ ਨਹੀਂ ਜਾਂਦੀ ਹੈਗੀ, ਉਹ ਇਸੇ ਤਰ੍ਹਾਂ ਆਪਣੇ ਆਪ ਨੂੰ ਕਿਸੇ ਅੱਗੇ ਲੁਟਾ ਨਹੀਂ ਜਾਂਦੀ, ਉਹ ਸਿਰਫ ਮਰਦ ਦੀ ਜ਼ੁਬਾਨ 'ਤੇ ਲੁੱਟ ਜਾਂਦੀ ਹੈ ਕਿ ਮਰਦ ਨੇ ਜ਼ੁਬਾਨ ਕਰ ਦਿੱਤੀ, ਉਹਨੂੰ ਪਿਆਰ ਦੇ ਲਾਰੇ ਲਗਾ ਦਿੱਤੇ, ਉਹ ਆਪਣਾ ਸਭ ਕੁਝ ਦੇ ਦਿੰਦੀ ਹੈ। ਇੰਨੀ ਕੋਮਲ ਹੈ, ਇੰਨੀ ਭੋਲੀ ਹੁੰਦੀ ਹੈ ਔਰਤ। ਸੋ ਉਹਦੇ ਜਜ਼ਬਾਤਾਂ ਨੂੰ ਸਮਝੋ। ਅਗਰ ਕਿਸੇ ਦੀ ਲਾਈਫ ਦੇ ਵਿੱਚ ਇਸ ਤਰ੍ਹਾਂ ਦੀ ਸਿਚੁਏਸ਼ਨ ਚੱਲਣ ਡਈ ਆ ਤੇ ਮੇਰਾ ਵੀਰ, ਉਹਨਾਂ ਮਰਦਾਂ ਨੂੰ ਰਿਕੁਐਸਟ ਹੈਗੀ ਆ ਕਿ ਆਪਣੇ ਮਨ ਦੇ ਵਿੱਚੋਂ, ਆਪਣੇ ਦਿਲੋਂ ਦਿਮਾਗ ਦੇ ਵਿੱਚੋਂ ਉਹ ਜਿਹੜਾ ਇਸ ਤਰ੍ਹਾਂ ਦਾ ਪਲ ਹੈਗਾ ਆ, ਜਾਂ ਤੁਹਾਨੂੰ ਇਹ ਚੀਜ਼ ਲੱਗਦੀ ਹੈ ਜਾਂ ਤੁਹਾਡੇ ਸਾਹਮਣੇ ਆਈ ਹੈ, ਤੇ ਉਹਨੂੰ ਭੁਲਾ ਕੇ ਉਹਨੂੰ ਆਪਣੇ ਮਨ ਦੇ ਵਿੱਚੋਂ ਡਿਲੀਟ ਕਰਕੇ ਆਪਣੇ ਰਿਲੇਸ਼ਨ ਨੂੰ ਹੋਰ ਵਧੀਆ ਬਣਾਓ, ਨਾ ਕਿ ਸਿਰਫ ਇਸ ਇੱਕ ਤੋਹਮਤ ਨੂੰ ਸਾਰੀ ਉਮਰ ਉਹਨੂੰ ਸੁਣਾਉਂਦੇ ਰਹੋ, ਉਹਦੇ ਦਿਲ ਨੂੰ ਦੁਖੀ ਕਰਦੇ ਰਹੋ। ਉਹਨੂੰ ਡਿਲੀਟ ਕਰ ਦਿਓ ਆਪਣੇ ਮਨ ਦੇ ਵਿੱਚੋਂ ਔਰ ਉਹਦਾ ਸਾਥ ਦੇਣ ਦੀ ਕੋਸ਼ਿਸ਼ ਕਰੋ। ਬਸ ਇਹੀ ਛੋਟਾ ਜਿਹਾ ਮੈਸੇਜ ਹੈ ਤੁਹਾਡੇ ਲਈ। ਜ਼ਰੂਰ ਦੋਸਤੋ ਸੋਚਿਓ ਇਸ ਬਾਰੇ। ਤੇ ਉਹਨਾਂ ਕੁਝ ਔਰਤਾਂ ਵਾਸਤੇ ਵੀ ਹੈ ਕਿ ਉਹ ਆਪਣੇ ਆਪ ਨੂੰ ਸਟਰੋਂਗ ਸਮਝਣ, ਉਹਨਾਂ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ, ਉਹ ਕੋਈ ਕਸੂਰਵਾਰ ਨਹੀਂ ਹੈ। ਉਹਨਾਂ ਨੂੰ ਕਸੂਰਵਾਰ ਠਹਿਰਾਉਣ ਵਾਲਾ ਮਰਦ ਹੀ ਆ, ਮਰਦ ਜਾਤ ਹੈ। ਪਹਿਲਾਂ ਵੀ ਉਹਨੂੰ ਵਰਤਿਆ, ਉਹਨੂੰ ਯੂਜ਼ ਕੀਤਾ ਤਾਂ ਉਹ ਵੀ ਮਰਦ ਹੀ ਸੀ ਤੇ ਉੱਤੇ ਤੁਹਮਤ ਲਾਉਣ ਵਾਲਾ ਵੀ ਮਰਦ ਹੀ ਆ, ਤੇ ਕਸੂਰਵਾਰ ਮਰਦ ਆ, ਨਾ ਕਿ ਔਰਤ ਆ। ਸੋ ਸਟਰੋਂਗ ਬਣੋ ਤੇ ਆਪਣੇ ਜੀਵਨ ਨੂੰ ਵਧੀਆ ਤਰੀਕੇ ਦੇ ਨਾਲ ਜੀਓ। ਧੰਨਵਾਦ ਦੋਸਤੋ।